ਦੋਸਤੋ, ਅੱਜ ਆਪਾਂ ਇੱਕ ਇਸ ਤਰ੍ਹਾਂ ਦੇ ਪੌਦੇ ਦੀ ਗੱਲ ਕਰ ਰਹੇ ਹਾਂ ਕਿ ਜਿਹੜਾ ਪਿਛਲੇ ਕੁਝ ਕੁ ਸਾਲਾਂ ਤੋਂ ਬਹੁਤ ਚਰਚਾ ਦੇ ਵਿੱਚ ਹੈ ਤੇ ਕੋਈ ਇਹੋ ਜਿਹਾ ਨਹੀਂ ਹੋਣਾ ਜਿਸ ਨੇ ਇਸ ਦਾ ਨਾਮ ਨਾ ਸੁਣਿਆ ਹੋਵੇ। ਮੇਰਾ ਭਾਵ ਕਹਿਣ ਤੋਂ ਸੁਹਾਂਜਣਾ ਹੈ, ਜਿਹਨੂੰ ਅਸੀਂ ਡਰਮ ਸਟਿੱਕ ਵੀ ਕਹਿੰਦੇ ਹਾਂ ਔਰ ਮੋਰਿੰਗਾ ਵੀ ਕਹਿੰਦੇ ਹਾਂ। ਇਹ ਪੌਦਾ ਕਾਫੀ ਚਰਚਾ ਦੇ ਵਿੱਚ ਨੇ ਤੇ ਇਹਦੇ ਵਿੱਚ ਜੇ ਅਸੀਂ ਵੇਖੀਏ ਕਿ ਜਿੰਨੇ ਵੀ ਤੱਤ ਨੇ ਸਾਡੇ ਕੋਲੇ, ਵਿਟਾਮਿਨਸ ਹੋ ਗਏ ਪਹਿਲਾਂ, vitamin A, vitamin B, vitamin C, vitamin D ਤੇ ਮਿਨਰਲਸ ਹੋ ਗਏ ਕੈਲਸ਼ੀਅਮ, ਆਇਰਨ, ਪੋਟਾਸ਼ੀਅਮ, ਫਾਸਫੋਰਸ, ਇਹ 'ਚ ਬੜੇ ਨੇ। ਵਿਟਾਮਿਨ ਸੀ ਤੇ ਮੈਂ ਇੱਕ ਵਾਰੀ ਸਟੱਡੀ ਕੀਤੀ ਸੀ ਪਿੱਛੇ, ਦੇ ਬਾਰੇ ਆਪਾਂ ਕਦੇ ਫਿਰ ਗੱਲ ਕਰਾਂਗੇ। 100 ਗ੍ਰਾਮ ਜਿਹੜਾ ਹੈਗਾ ਇਹ ਸੁਹਾਂਜਣਾ ਹੈ, ਇਹਦਾ ਕੋਈ ਵੀ ਪ੍ਰੋਡਕਟ ਹੈ, ਪੱਤੇ ਹੈ ਚਾਹੇ ਕੁਛ ਹੈ, ਉਹਦੇ ਵਿੱਚ 120 ਮਿਲੀਗ੍ਰਾਮ ਜਿਹੜਾ ਵਿਟਾਮਿਨ ਸੀ ਮਿਲਦਾ ਹੈ ਤੇ ਵਿਟਾਮਿਨ ਸੀ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ। ਸੋ ਬਹੁਤ ਸਾਰੀਆਂ ਬਿਮਾਰੀਆਂ ਆਯੁਰਵੈਦ ਦੱਸ ਪਾਉਂਦਾ ਹੈ ਵੀ ਤੁਹਾਡੇ ਕੋਈ ਸਕਿਨ ਦੀ ਸਮੱਸਿਆ ਹੈ, ਤੁਹਾਡਾ ਕੋਲੈਸਟਰੋਲ ਵਧਿਆ ਹੋਇਆ ਹੈ, ਤੁਹਾਡੇ ਜਿਹੜੇ ਦਿਲ ਦੇ ਦੌਰੇ ਦਾ ਖਤਰਾ ਹੈਗਾ ਤੇ ਇਸ ਨਾਲ ਹੱਡੀਆਂ ਦੇ ਜੋੜਾਂ ਦੀ ਸਮੱਸਿਆ ਕੋਈ ਜਾਂ ਵਾਲਾਂ ਦੀ ਸਮੱਸਿਆ ਜਾਂ ਹੋਰ ਹੈ, ਇਹ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਇਹ ਮੋਰਿੰਗਾ ਜਾਂ ਸੁਹਾਂਜਣੇ ਦੇ ਵਿੱਚ ਹੈ ਤੇ ਇਸ ਦੇ ਹਰ ਭਾਗ ਨੂੰ ਵਰਤਿਆ ਜਾਂਦਾ ਹੈ। ਇਹਦੇ ਪੱਤੇ ਹੈ, ਇਹਦਾ ਸੱਕ ਹੈ, ਇਹਦੀਆਂ ਫਲੀਆਂ ਹੈ, ਇਹਦੀਆਂ ਜੜ੍ਹਾਂ ਹੈ। ਜਦੋਂ ਵੀ ਅਸੀਂ ਇਹਦਾ ਬੀਜ ਬੀਜਦੇ ਹਾਂ ਤਾਂ ਇਹਦੇ ਵਿੱਚ ਨਾ ਥੱਲੇ ਮੂਲੀ ਵਾਂਗ ਇੱਕ ਅਗਲੇ ਸਾਲ ਹੀ ਗੰਢ ਜਿਹੀ ਬਣ ਜਾਂਦੀ ਹੈ ਤੇ ਉਹਦੀ ਵੀ ਵਰਤੋਂ ਕੀਤੀ ਜਾਂਦੀ ਹੈ। ਪਰ ਥੋੜ੍ਹੀ ਜਿਹੀ ਸਮੱਸਿਆ ਦੀ ਇਹ ਹੈ ਵੀ ਸਿਆਣੇ ਬੰਦੇ ਤਾਂ ਦਵਾਈ ਸਮਝ ਕੇ ਇਹਨੂੰ ਲੈ ਲੈਂਦੇ ਆ ਤੇ ਜਾਂ ਫਿਰ ਇਹਦੀਆਂ ਆਯੁਰਵੈਦਿਕ ਦੇ ਵਿੱਚ ਪ੍ਰੋਡਕਟ ਵੀ ਆਉਂਦੇ ਨੇ, ਪਾਊਡਰ ਵੀ ਆਉਂਦਾ, ਕੈਪਸੂਲ ਵੀ ਆਉਂਦੇ ਨੇ, ਗੋਲੀਆਂ ਵੀ ਆਉਂਦੀਆਂ ਹੈ, ਪਰ ਬੱਚੇ ਕਿਉਂਕਿ ਉਹਨਾਂ ਨੂੰ ਸਵਾਦ ਨਾਲ ਹੁੰਦਾ ਤਾਂ ਇਸ ਕਰਕੇ ਇਹਦੀ ਉੱਤੇ ਸਮੱਸਿਆ ਆ ਜਾਂਦੀ ਹੈ। ਸੋ ਉਹਦਾ ਇੱਕ ਤਰੀਕਾ ਹੈ ਕਿ ਇਹਦਾ ਅਚਾਰ ਬਣਾਇਆ ਜਾ ਸਕਦਾ ਹੈ ਤੇ ਹੁਣ ਬਿਲਕੁਲ ਸਮਾਂ ਹੈ, ਬਹੁਤ ਥੋੜ੍ਹਾ ਜਿਹਾ ਸਮਾਂ ਹੁੰਦਾ ਜਦੋਂ ਇਹਦਾ ਅਚਾਰ ਬਣਾਇਆ ਜਾਂਦਾ, ਤਕਰੀਬਨ ਹਫ਼ਤਾ ਕੁ। ਉਸ ਤੋਂ ਬਾਅਦ ਇਹਦੀਆਂ ਫਲੀਆਂ ਪੱਕ ਜਾਂਦੀਆਂ ਤੇ ਅੱਜ ਇਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਇਹਦੀਆਂ ਫਲੀਆਂ ਇਸ ਵੇਲੇ ਲੱਗੀਆਂ ਹੋਈਆਂ। 2-4 ਦਿਨ ਦੇ ਵਿੱਚ ਵੇਖੋ ਜਿਹੜੀਆਂ ਫਲੀਆਂ ਲੱਗੀਆਂ, ਇਹਨਾਂ ਨੂੰ ਅਸੀਂ ਕਰਨਾ ਕੀ ਹੈ, ਉਹ ਤੋੜ ਲੈਣੀ ਹੈ ਤੇ ਉਹ ਬਿਲਕੁਲ ਨਰਮ ਹੋਣ, ਜਿਨ੍ਹਾਂ ਦੇ ਵਿੱਚ ਰੇਸ਼ਾ ਨਾ ਪਿਆ ਹੋਵੇ ਕੋਈ, ਤੇ ਉਹ ਨਰਮ ਫਲੀਆਂ ਲੈਣੀਆਂ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਕੋਈ ਇੰਚੀ ਇੰਚੀ ਦੇ ਹਿਸਾਬ ਨਾਲ ਕੱਟ ਲੈਣਾ। ਪਹਿਲਾਂ ਚਲੋ ਧੋ ਲਓ, ਉਸ ਤੋਂ ਬਾਅਦ ਕੱਟ ਲਓ। ਕੱਟ ਕੇ ਤੇ ਫਿਰ ਇਹਦਾ ਇੱਕ ਹੋਰ ਟਰੀਟਮੈਂਟ ਕਰਨਾ। ਅਸੀਂ ਇਹਨੂੰ ਕਿਸੇ ਭਾਂਡੇ ਵਿੱਚ ਪਾ ਕੇ ਉਹਦੇ ਵਿੱਚ ਲੂਣ ਪਾ ਲੈਣਾ। ਜੇ ਸਾਡੇ ਕੋਲ ਕਿਲੋ ਫਲੀਆਂ ਉਹਦੇ ਵਿੱਚ 5-7 ਚਮਚੇ ਲੂਣ ਦੇ ਪਾ ਦਿਓ। ਪਾ ਕੇ ਤੇ ਉਹਨੂੰ ਉੱਪਰੋਂ ਬਰਤਨ ਨੂੰ ਬੰਦ ਕਰ ਦਿਓ ਤੇ ਇਹਨੂੰ ਹਿਲਾ ਕੇ ਉਵੇਂ ਪਿਆ ਰਹਿਣ ਦਿਓ। ਇਹ ਤਕਰੀਬਨ ਤੁਸੀਂ 2 ਦਿਨ ਇਸ ਤਰ੍ਹਾਂ ਰੱਖਣਾ। 2 ਦਿਨ ਰੱਖਣ ਤੋਂ ਬਾਅਦ ਜਿਹੜਾ ਇਹਦਾ ਹਰਾ ਰੰਗ ਹੈ ਉਹ ਥੋੜ੍ਹਾ ਭੂਰੇ ਜਿਹੇ ਰੰਗ ਦੇ ਵਿੱਚ ਬਦਲ ਜੂਗਾ। ਅਤੇ ਉਸ ਤੋਂ ਬਾਅਦ ਉਹ ਫਲੀਆਂ ਨੂੰ ਫਿਰ ਅਸੀਂ ਉਹਦੇ 'ਚ ਪਾਣੀ ਆ ਜਾਏਗਾ ਲੂਣ ਕਰਕੇ, ਉਹਨੂੰ ਵੀ ਥੋੜ੍ਹਾ ਜਿਹਾ ਸੁਕਾਉਣਾ, ਪੱਖੇ ਥੱਲੇ ਕਿਤੇ ਸੁਕਾ ਲਓ ਥੋੜ੍ਹੀਆਂ ਜਿਹੀਆਂ, ਸੁਕਾ ਕੇ ਜਿਹੜਾ ਪਾਣੀ ਉਹਦਾ ਕੱਢ ਦਿਓ ਬਾਹਰ, ਜਾਂ ਕੁੜੱਤਣ ਇਹਦੀ ਉਹ ਨਿਕਲ ਜਾਏਗੀ। ਤਾਂ ਫਿਰ ਉਸ ਤੋਂ ਬਾਅਦ ਆਮ ਜਿਵੇਂ ਅਸੀਂ ਅਚਾਰ ਪਾਉਂਦੇ ਹਾਂ, ਤੇਲ ਗਰਮ ਕਰਨਾ, ਤੇਲ ਗਰਮ ਕਰਕੇ ਅਤੇ ਜਦੋਂ ਧੂੰਆਂ ਛੱਡਣ ਲੱਗ ਜਾਂਦਾ, ਉਸ ਤੋਂ ਬਾਅਦ ਉਹਦੇ ਵਿੱਚ ਜਿਹੜੇ ਵੀ ਅਸੀਂ ਮਸਾਲੇ ਪਾਉਂਦੇ ਹਾਂ, ਲੂਣ, ਮਿਰਚ, ਹਲਦੀ ਜੋ ਵੀ ਹੈ, ਪਾ ਕੇ ਇਹਨੂੰ ਵਿੱਚ ਬਸ ਉਹਨੂੰ ਇੱਕ ਵਾਰੀ ਤੜਕ ਲੈਣਾ, ਤੜਕ ਕੇ ਅਤੇ ਜਦੋਂ ਠੰਡਾ ਹੋ ਗਿਆ ਤਾਂ ਇਹਨੂੰ ਕਿਸੇ ਕੱਚ ਦੇ ਬਰਤਨ ਵਿੱਚ ਕੋਸ਼ਿਸ਼ ਕਰੋ ਪਾ ਕੇ ਅਸੀਂ ਉਹਨੂੰ ਰੱਖ ਦੇਣਾ। ਅਤੇ ਵੈਸੇ ਤਾਂ ਨਾਲ ਦੀ ਨਾਲ ਹੀ ਖਾਣ ਵਾਲਾ ਹੋ ਜਾਊਗਾ, ਨਹੀਂ 2-3 ਦਿਨ ਦੇ ਵਿੱਚ ਹੀ ਇਹ ਖਾਣ ਵਾਲਾ ਹੋ ਜਾਏਗਾ। ਤਾਂ ਹੋਰ ਵੀ ਚੰਗਾ ਜੀ ਉਹਨੂੰ ਬੰਦ ਬਰਤਨ ਨੂੰ ਇੱਕ ਦੋ ਦਿਨ ਲਈ ਧੁੱਪ ਦੇ ਵਿੱਚ ਰੱਖ ਦਿਓ। ਤਾਂ ਇਹਦੇ ਨਾਲ ਇਹ ਹੈਗਾ ਵੀ ਇਹ ਬੜਾ ਸਵਾਦਲਾ ਅਚਾਰ ਬਣਦਾ। ਅਸੀਂ ਪਿਛਲੇ 2-3 ਸਾਲ ਤੋਂ ਬਣਾ ਰਹੇ ਹਾਂ ਅਤੇ ਹੁਣ ਵੀ ਬਸ ਆਹ ਅੱਜ ਹੀ ਬਣਾਇਆ ਕੁਛ। ਸਭ ਤੋਂ ਵੱਡੀ ਅਤੇ ਸੋਚਣ ਸਮਝਣ ਵਾਲੀ ਗੱਲ ਇਹ ਹੈ ਕਿ ਇਹਦੇ ਵਿੱਚ ਦੇਰੀ ਨਾ ਕੀਤੀ ਜਾਵੇ। ਬਿਲਕੁਲ ਜਿਵੇਂ ਹੀ ਤੁਸੀਂ ਵੀਡੀਓ ਸੁਣਦੇ ਹੋ ਤਾਂ ਇਹਦੇ 'ਚ ਗੱਲਬਾਤ ਸੁਣਦੇ ਹੋ ਤਾਂ ਜਿੱਥੇ ਵੀ ਤੁਹਾਡੇ ਨੇੜੇ ਤੇੜੇ ਕਿਤੇ ਇਹਦੇ ਦਰਖਤ ਲੱਗੇ ਨੇ, ਉੱਥੋਂ ਨਰਮ ਜਿਹੀਆਂ ਫਲੀਆਂ ਲਾਹ ਲਓ, ਬਿਲਕੁਲ ਨਰਮ ਚਾਹੀਦੀਆਂ, ਅਤੇ ਉਹਦਾ ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾਓ ਅਤੇ ਮਜ਼ਾ ਲਓ। ਨਾਲ ਨਾਲ ਜਿਹੜੀਆਂ ਬਹੁਤ ਸਾਰੀਆਂ ਸਾਡੀਆਂ ਬਿਮਾਰੀਆਂ ਤੋਂ ਵੀ ਹੱਲ ਹੋਏਗਾ, ਨਾਲ ਸਾਡੇ ਨੂੰ ਨਿਊਟ੍ਰੀਸ਼ਨ ਵੈਲਿਊ ਵੀ ਮਿਲੇਗੀ। ਸੋ ਉਮੀਦ ਹੈ ਤੁਸੀਂ ਬਣਾਓਗੇ ਤੇ ਉਸ ਤੋਂ ਬਾਅਦ ਜਾਂ ਜਿਹਦਾ ਕੋਈ ਤਜਰਬਾ ਹੈ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰੋਗੇ। ਜੇ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਅੱਗੇ ਵੀ ਸਾਂਝੀ ਕਰੋ। ਬਹੁਤ ਬਹੁਤ ਧੰਨਵਾਦ।